ਅੱਜ ਸ਼ੰਭੂ ਬਾਡਰ ਤੋਂ 3 ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੁਆ ਮਾ ਫੋਰਮਾ ਵੱਲੋਂ ਵੱਡਾ ਐਲਾਨ ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ ਪੰਜਾਬ ਤੇ ਦੇਸ਼ ਦੀ ਸਿਆਸਤ ਵਿੱਚ ਪਹਟਾਲ ਲਿਆ ਦੂਗਾ ਔਰ ਪਾਰਪਾਰ ਗਠਜੋੜ ਨੂੰ ਮਜਬੂਰ ਕਰੂਗਾ ਕਿ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮਨਨ ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਪਿਓ 3 ਵਜੇ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚਣ ਜਿਹੜਾ ਮੋਰਚਾ ਸਾਡਾ ਅੱਜ 3ਵੇਂ ਦਿਨ ਵਿੱਚ ਦਾਖਲਿਆ ਦੂਜੇ ਬੰਨੇ ਮੋਦੀ ਸਰਕਾਰ ਦਿਆਂ ਹਰਿਆਣਾ ਬਾਰਡਰ ਤੇ ਰੋਕਾਂ 36ਵੇਂ ਦਿਨ ਵਿੱਚ ਦਾਖਲ ਹੋ ਗਿਆ ਜਿਵੇਂ ਪੰਜਾਬ ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ ਪੰਜਾਬ ਦੇ ਵਪਾਰੀਆਂ ਦਾ ਪੰਜਾਬ ਦੇ ਟਰਾਂਸਪੋਰਟਰਾਂ ਦਾ ਪੰਜਾਬ ਦੀ ਖੇਤੀਬਾੜੀ ਸੈਕਟਰ ਦਾ ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪ੍ਰੇਸ਼ਾਨ ਕਰ ਰਹੀ ਹੈ ਇਹਦਾ ਹਿਸਾਬ ਦੇਸ਼ ਦੇ 140 ਕਰੋੜ ਲੋਕ ਲੈਣਗੇ ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਪੱਟ ਪੱਟ ਸਰਕਾਰ ਦੀ ਨੀਂਦ ਹਰਾਮ ਕੀਤੀ ਆ ਔਰ ਇਸ ਕਰਕੇ ਜਿਵੇਂ ਸੇਕ ਪਹੁੰਚਿਆ ਹੁਣ ਪੱਟ ਪੱਟ ਸਰਕਾਰ ਨੂੰ ਮੋਦੀ ਸਰਕਾਰ ਨੂੰ ਇਸ ਕਰਕੇ CAA ਲਿਆਉਣਾ ਪੈ ਗਿਆ ਹਰ ਜੇ ਚਾਹਸੂ ਸੀਤਾ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ ਫਿਰ ਯਤਨ ਕੀਤਾ ਕਿ Hindu Muslim ਦਾ ਰੌਲਾ ਪਾਇਆ ਜਾ ਸਕੇ Hindu Sikhਾਂ ਦਾ ਰੌਲਾ ਪਾਸਕੇ ਸਵਰਨ ਜਾਤੀਆਂ ਤੇ ਦਲਤਾਂ ਦਾ ਰੌਲਾ ਪਾਇਆ ਜਾ ਸਕੇ ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੋਨਣਾਲਾ ਹੈ ਨਹੀਂ ਹੈਗਾ ਇਸ ਕਰਕੇ ਪੰਜਾਬ ਦੇ ਦੇਸ਼ ਦੇਓ ਕਿਸਾਨ ਮਜ਼ਦੂਰੋ ਇਹ ਮੌਕਾ ਬਾਰ ਬਾਰ ਨਹੀਂ ਆਉਣਾ ਹੈਗਾ ਬਾਈ ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ ਬਾਰਡਰ ਤੇ ਲੱਗੇ ਮੋਰਚੇ ਜਣੀ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਗਿਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ ਤੋਂ ਚੋਣਾਂ ਜਾਂ ਤਾਂ ਵੀ ਅੱਗੇ ਖਿੱਚਿਆ ਜਾ ਰਿਹਾ ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ ਬਦਨਾਮ ਕੀਤਾ ਜਾਏ ਮੀਡੀਆ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ ਇਹਦੇ باوجود ਅੰਦੋਲਨ ਚੜ੍ਹਦੀ ਕਲਾ ਚ ਆਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ ਅੱਜ ਸ਼ੰਭੂ ਬਾਰਡਰ ਤੋਂ 3 ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੁਆਵਾ ਫੋਰਮਾਂ ਵੱਲੋਂ ਵੱਡਾ ਐਲਾਨ ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ ਪੰਜਾਬ ਤੇ ਦੇਸ਼ ਦੀ ਸਿਆਸਤ ਵਿੱਚ ਪਹਟਾਲ ਲਿਆ ਦੂਗਾ ਔਰ ਪਾਸ ਪਾਸ ਗਠਜੋੜ ਨੂੰ ਮਜਬੂਰ ਕਰੂਗਾ ਕਿ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਪਿਓ 3 ਵਜੇ ਸ਼ੰਭੂ ਬਾਰਡਰ ਤੇ ਜਰੂਰ ਪਹੁੰਚਣ ਜਿਹੜਾ ਮੋਰਚਾ ਸਾਡਾ ਅੱਜ ਤੀਵੇਂ ਦਿਨ ਵਿੱਚ ਦਾਖਲਿਆ ਦੁੱਜੇ ਬਨੇ ਮੋਦੀ ਸਰਕਾਰ ਦਿਆਂ ਹਰਿਆਣਾ ਬਾਰਡਰ ਤੇ ਰੋਕਾਂ 36ਵੇਂ ਦਿਨ ਵਿੱਚ ਦਾਖਲ ਹੋ ਗਈਆਂ ਜਿਵੇਂ ਪੰਜਾਬ ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ ਪੰਜਾਬ ਦੇ ਵਪਾਰੀਆਂ ਦਾ ਪੰਜਾਬ ਦੇ ਟਰਾਂਸਪੋਰਟਰਾਂ ਦਾ ਪੰਜਾਬ ਦੀ ਖੇਤੀਬਾੜੀ ਸੈਕਟਰ ਦਾ ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪ੍ਰੇਸ਼ਾਨ ਕਰ ਰਹੀ ਆ ਇਹਦਾ ਹਿਸਾਬ ਦੇਸ਼ ਦੇ 140 ਕਰੋੜ ਲੋਕ ਲੈਣਗੇ ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਪਾਪ ਪਾ ਸਰਕਾਰ ਦੀ ਨੀਂਦ ਹਰਾਮ ਕੀਤੀ ਆ ਔਰ ਇਸ ਕਰਕੇ ਜਿਵੇਂ ਸੇਕ ਪਹੁੰਚਿਆ ਹੁਣ ਪਾਪ ਪਾ ਸਰਕਾਰ ਨੂੰ ਮੋਦੀ ਸਰਕਾਰ ਨੂੰ ਇਸ ਕਰਕੇ CAA ਲਿਆਉਣਾ ਪੈ ਗਿਆ ਔਰ ਜੇ ਚਾਰਸੂ ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ ਫਿਰ ਯਤਨ ਕੀਤਾ ਪੀ ਹਿੰਦੂ ਮੁਸਲਮ ਦਾ ਰੌਲਾ ਪਾਇਆ ਜਾ ਸਕੇ ਹਿੰਦੂ ਸਿੱਖਾਂ ਦਾ ਰੌਲਾ ਪਾਸ ਕੇ ਸਵਰਨ ਜਾਤੀਆਂ ਤੇ ਦਲਤਾਂ ਦਾ ਰੌਲਾ ਪਾਇਆ ਜਾ ਸਕੇ ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੁਣਨ ਵਾਲਾ ਹੈ ਨਹੀਂ ਹੈਗਾ ਇਸ ਕਰਕੇ ਪੰਜਾਬ ਦੇ ਦੇਸ਼ ਦੇਓ ਕਿਸਾਨ ਮਜ਼ਦੂਰੋ ਇਹ ਮੌਕਾ ਬਾਰ ਬਾਰ ਨਹੀਂ ਆਉਣਾ ਹੈਗਾ ਬਾਈ ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ ਬਾਰਡਰ ਤੇ ਲੱਗੇ ਮੋਰਚੇ ਜਣਿਕ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਗਿਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ ਤੋਂ ਚੋਣਾਂ ਜਾਂ ਤਾਂ ਵੀ ਅੱਗੇ ਖਿੱਚਿਆ ਜਾ ਰਿਹਾ ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ ਬਦਨਾਮ ਕੀਤਾ ਜਾਏ ਮੀਡੀਏ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ ਇਹਦੇ باوجود ਅੰਦੋਲਨ ਚੜ੍ਹਦੀ ਕਲਾ 'ਚ ਆ ਔਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ 但子吧。